ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਆ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ। ਇਸ ਕਰਕੇ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਕਹਿੰਦੇ ਇੱਕ ਨਗਰ ਦੇ ਵਿੱਚ ਤਿੰਨ ਦਾਨੀ ਰਹਿੰਦੇ ਸੀ। ਦਾਨ ਕਰਨ ਦੇ ਵਿੱਚ ਉਹਨਾਂ ਤਿੰਨਾਂ ਦਾ ਕੋਈ ਵੀ ਮੁਕਾਬਲਾ ਨਹੀਂ ਸੀ ਕਰ ਸਕਦਾ। ਜਦ ਵੀ ਕੋਈ ਦਿਨ ਤਿਉਹਾਰ ਆਉਂਦਾ ਤਾਂ ਉਹ ਤਿੰਨੋਂ ਹੀ ਇੱਕ ਦੂਸਰੇ ਤੋਂ ਵੱਧ ਚੜ੍ਹ ਕੇ ਦਾਨ ਪੁੰਨ ਕਰਦੇ ਅਤੇ ਤਿੰਨਾਂ ਹੀ ਦਾਨੀਆਂ ਦਾ ਕਾਰੋਬਾਰ ਕੁਝ ਇਸ ਤਰੀਕੇ ਦੇ ਨਾਲ ਸੀ। ਇੱਕ ਦਾਨੀ, ਉਹਦਾ ਦੁੱਧ ਦਾ ਕਾਰੋਬਾਰ ਸੀ। ਪਹਿਲਾਂ ਉਹਦੇ ਕੋਲ ਪੁਰਖਾਂ ਵੱਲੋਂ ਮਿਲੀਆਂ ਸਿਰਫ ਇੱਕ ਦੋ ਮੱਝਾਂ ਗਾਵਾਂ ਸਨ, ਪਰ ਕਹਿੰਦੇ ਉਹਨੇ ਦੁੱਧ ਵੇਚ-ਵੇਚ ਕੇ ਆਪਣਾ ਕਾਰੋਬਾਰ ਵਧਾ ਲਿਆ। ਹੁਣ ਉਹਦਾ ਕਾਰੋਬਾਰ ਬਹੁਤ ਵੱਡਾ ਸੀ, ਚੰਗਾ ਮੁਨਾਫਾ ਉਹਨੂੰ ਹੁੰਦਾ ਸੀ। ਉਹਦੇ ਕੋਲ ਕਈ ਮੱਝਾਂ ਗਾਵਾਂ ਸਨ ਅਤੇ ਦੁੱਧ ਤੋਂ ਦਹੀਂ, ਪਨੀਰ, ਘਿਓ ਸਭ ਕੁਝ ਬਣਾ ਕੇ ਵੇਚਦਾ। ਤੇ ਇਸ ਕਰਕੇ ਪੈਸੇ ਪੱਖੋਂ ਉਹਦਾ ਹੱਥ ਬਹੁਤ ਖੁੱਲ੍ਹਾ ਸੀ। ਇਸੇ ਕਰਕੇ ਉਹ ਦਾਨ ਪੁੰਨ ਵੀ ਖੁੱਲ੍ਹਾ ਹੀ ਕਰਦਾ। ਉਹਦੇ ਘਰ ਦੇ ਵਿੱਚ ਆਇਆ ਹੋਇਆ ਜੀ ਕਦੇ ਵੀ ਖਾਲੀ ਨਾ ਮੁੜਦਾ। ਉਸ ਤੋਂ ਬਾਅਦ ਦੂਸਰਾ ਦਾਨੀ, ਉਹ ਦਾਨੀ ਦੇ ਕੋਲ ਬਹੁਤ ਸਾਰੀ ਜ਼ਮੀਨ ਜਾਇਦਾਦ ਸੀ। ਉਹ ਆਪਣੀ ਜ਼ਮੀਨ ਦੇ ਵਿੱਚ ਅਨਾਜ ਉਗਾਉਂਦਾ ਸੀ, ਤਾਂ ਉਹਦੇ ਘਰ ਦੇ ਵਿੱਚ ਆਟਾ, ਚੌਲ, ਅਨਾਜ ਦੀ ਕਦੇ ਵੀ ਕਮੀ ਨਾ ਰਹਿੰਦੀ ਅਤੇ ਉਹਦੇ ਘਰ ਆਇਆ ਜੀ ਕਦੇ ਵੀ ਅਨਾਜ ਤੋਂ ਖਾਲੀ ਨਹੀਂ ਸੀ ਮੁੜਦਾ। ਉਹ ਅਨਾਜ ਦੇ ਨਾਲ, ਅੰਨ ਦੇ ਨਾਲ ਦਾਨ ਕਰਦਾ। ਤੇ ਕਹਿੰਦੇ ਜਿਹੜਾ ਤੀਸਰਾ ਦਾਨੀ ਸੀ ਨਾ, ਉਹਦਾ ਕੰਮ ਸੀ ਸੋਨੇ ਚਾਂਦੀ ਦਾ। ਉਹ ਇੱਕ ਸੁਨਿਆਰਾ ਤੇ ਉਹਦਾ ਵੀ ਕੰਮ ਇਹ ਉਹਨੂੰ ਪੁਰਖਾਂ ਵੱਲੋਂ ਹੀ ਮਿਲਿਆ ਸੀ। ਤਾਂ ਉਹਦਾ ਕਾਰੋਬਾਰ ਵੀ ਬਹੁਤ ਵਧੀਆ ਚੱਲਦਾ, ਪੈਸੇ ਪੱਖੋਂ ਉਹਦਾ ਵੀ ਹੱਥ ਬਹੁਤ ਖੁੱਲ੍ਹਾ। ਤਾਂ ਕਹਿੰਦੇ ਉਹ ਦਾਨ ਪੁੰਨ ਕਰਦਾ ਸੀ ਸੋਨੇ ਚਾਂਦੀ ਦੇ ਸਿੱਕਿਆਂ ਦਾ। ਜਦੋਂ ਵੀ ਕੋਈ ਦਿਨ ਤਿਉਹਾਰ ਆਉਣਾ, ਕੋਈ ਖਾਸ ਮੌਕਾ ਆਉਣਾ, ਤਾਂ ਉਹਨੇ ਸੋਨੇ ਚਾਂਦੀ ਦੇ ਸਿੱਕੇ ਦਿਆ ਕਰਨੇ। ਕਹਿੰਦੇ ਉਹ ਤਿੰਨਾਂ ਹੀ ਦਾਨੀਆਂ ਦੇ ਚਰਚੇ ਚਾਰ ਚੁਫੇਰੇ ਫੈਲ ਗਏ। ਨਗਰ ਤੋਂ ਬਾਹਰ ਵੀ ਗੱਲ ਫੈਲੀ ਕਿ ਉਹਨਾਂ ਵਰਗਾ ਦਾਨੀ ਸੱਜਣ ਪੁਰਸ਼ ਕੋਈ ਨਹੀਂ ਆ। ਕਹਿੰਦੇ ਦੂਰੋਂ ਨੇੜਿਓਂ ਲੋਕ ਉਹਨਾਂ ਦੇ ਘਰ ਦੇ ਵਿੱਚ ਆਉਂਦੇ, ਦਿਨ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਉਹਨਾਂ ਦੇ ਘਰਾਂ ਦੇ ਅੱਗੇ ਭੀੜ ਲੱਗੀ ਰਹਿੰਦੀ ਅਤੇ ਸੱਚਮੁੱਚ ਉਹ ਤਿੰਨੋਂ ਦਾਨੀ ਦਿਲ ਖੋਲ੍ਹ ਕੇ ਦਾਨ ਕਰਦੇ ਸਨ। ਇੱਕ ਦੁੱਧ ਦਾ ਦਾਨ ਕਰਦਾ, ਇੱਕ ਅੰਨ ਦਾ ਅਤੇ ਤੀਸਰਾ ਸੋਨੇ ਚਾਂਦੀ ਦੇ ਸਿੱਕੇ ਲੋੜਵੰਦਾਂ ਦੇ ਵਿੱਚ ਵੰਡਦਾ। ਤੇ ਕਹਿੰਦੇ ਇੱਕ ਦੂਸਰੇ ਨਗਰ ਦੇ ਵਿੱਚ ਸਾਧੂ ਸੰਤ ਫਕੀਰ ਜੀ ਰਹਿੰਦੇ ਸੀ। ਉਹ ਸਾਧੂ ਸੰਤ ਫਕੀਰ ਜੀ ਪਹੁੰਚੇ ਹੋਏ ਸਨ, ਕਮਾਈ ਵਾਲੇ ਸਨ। ਉਹਨਾਂ ਤੱਕ ਵੀ ਗੱਲ ਪਹੁੰਚੀ, ਪਰ ਉਹਨਾਂ ਦੇ ਉੱਤੇ ਇਸ ਗੱਲ ਦਾ ਕੋਈ ਅਸਰ ਨਹੀਂ ਹੋਇਆ, ਕਿਉਂਕਿ ਉਹਨਾਂ ਨੂੰ ਇਹ ਦੁਨਿਆਵੀ ਸੁੱਖ ਪਦਾਰਥਾਂ ਦਾ ਕੋਈ ਮੋਹ ਨਹੀਂ ਸੀ। ਪਰ ਕਹਿੰਦੇ ਉਹਨਾਂ ਦੇ ਨਾਲ ਰਹਿੰਦੇ ਚੇਲੇ ਉਹ ਸੰਤ ਜੀ ਨੂੰ ਕਹਿਣ ਲੱਗੇ ਵੀ ਕਿਉਂ ਨਾ ਆਪਾਂ ਵੀ ਉਹ ਦਾਨੀ ਪੁਰਸ਼ਾਂ ਕੋਲ ਜਾਈਏ, ਲੋਕ ਦੂਰੋਂ ਨੇੜਿਓਂ ਚੱਲ ਚੱਲ ਕੇ ਉਹਨਾਂ ਦੇ ਕੋਲ ਜਾਂਦੇ ਆ ਅਤੇ ਕਹਿੰਦੇ ਆ ਵੀ ਸਾਧੂ ਸੰਤ ਫਕੀਰਾਂ ਦੀ ਸੇਵਾ ਤਾਂ ਉਹ ਇਦੋਂ ਵੀ ਵੱਧ ਚੜ੍ਹ ਕੇ ਕਰਦੇ ਆ, ਤਾਂ ਕਿਉਂ ਨਾ ਆਪਾਂ ਵੀ ਉਹਨਾਂ ਦੇ ਕੋਲ ਜਾਈਏ, ਆਪਣੀ ਵੀ ਚੰਗੀ ਸੇਵਾ ਕਰਨਗੇ। ਹੋ ਸਕਦਾ ਹੈ ਉਹ ਆਪਾਂ ਨੂੰ ਵੀ ਦਿਲ ਖੋਲ੍ਹ ਕੇ ਦਾਨ ਪੁੰਨ ਕਰਨ ਤੇ ਆਪਣਾ ਗੁਜ਼ਾਰਾ ਵਧੀਆ ਤਰੀਕੇ ਦੇ ਨਾਲ ਹੋ ਜਾਇਆ ਕਰੇਗਾ, ਆਪਾਂ ਨੂੰ ਤਾਂ ਮੰਗਣ ਦੀ ਲੋੜ ਨਹੀਂ ਪੈਣੀ। ਕਹਿੰਦੇ ਸਾਧੂ ਫਕੀਰ ਜੀ ਨੇ ਕਿਹਾ ਕਿ ਨਹੀਂ, ਸਾਨੂੰ ਉਹਨਾਂ ਦੇ ਦਾਨ ਪੁੰਨ ਦੀ ਲੋੜ ਨਹੀਂ ਆ। ਪਰ ਕਹਿੰਦੇ ਚੇਲੇ ਜਿੱਦ ਕਰਨੋਂ ਨਾ ਹਟੇ। ਸੰਤ ਜੀ ਨੇ ਫਿਰ ਕਿਹਾ ਵੀ ਭਾਈ ਉਹ ਦਾਨੀ ਨਹੀਂ ਆ, ਉਹ ਸਿਰਫ ਵਿਖਾਵਾ ਕਰਦੇ ਆ। ਕਹਿੰਦੇ ਹੁਣ ਚੇਲੇ ਕਹਿਣ ਲੱਗੇ ਕਿ ਨਹੀਂ ਸੰਤ ਜੀ, ਤੁਸੀਂ ਅੱਜ ਤੱਕ ਉਹਨਾਂ ਨੂੰ ਕਦੀ ਵੇਖਿਆ ਨਹੀਂ, ਮਿਲੇ ਨਹੀਂ, ਤੁਸੀਂ ਕਿੰਜ ਕਹਿ ਸਕਦੇ ਹੋ ਕਿ ਉਹ ਵਿਖਾਵਾ ਕਰਦੇ ਆ? ਚਾਰ ਚੁਫੇਰੇ ਉਹਨਾਂ ਦੇ ਚਰਚੇ ਆ, ਤੇ ਭਲਾ ਕੋਈ ਵਿਖਾਵਾ ਕਰਨ ਦੇ ਲਈ ਆਪਣਾ ਇੰਨਾ ਖਰਚਾ ਕਰਦਾ ਏ? ਉਹ ਕਿਹੜਾ ਅੱਜ ਹੀ ਦਾਨ ਕਰਨ ਲੱਗੇ ਆ, ਉਹ ਤਾਂ ਕਹਿੰਦੇ ਕਈ ਸਾਲਾਂ ਤੋਂ ਇਸੇ ਤਰ੍ਹਾਂ ਹੀ ਦਾਨ ਪੁੰਨ ਕਰਦੇ ਆ ਅਤੇ ਦਾਨ ਪੁੰਨ ਉਹਨਾਂ ਦਾ ਵੱਧਦਾ ਹੀ ਜਾ ਰਿਹਾ ਏ, ਪਹਿਲਾਂ ਨਾਲੋਂ ਵੱਧ ਚੜ੍ਹ ਕੇ ਦਾਨ ਪੁੰਨ ਕਰਨ ਲੱਗੇ ਆ, ਤਾਂ ਕਿਉਂ ਨਾ ਆਪਾਂ ਵੀ ਉਹਨਾਂ ਦੇ ਕੋਲ ਚੱਲੀਏ। ਕਹਿੰਦੇ ਸਾਧੂ ਸੰਤ ਫਕੀਰ ਜੀ ਮਨਾ ਕਰਨ, ਪਰ ਇਹ ਚੇਲੇ ਕਿੱਥੋਂ ਹਟਣ। ਤੇ ਕਹਿੰਦੇ ਸੰਤ ਜੀ ਨੇ ਕਿਹਾ ਵੀ ਤੁਸੀਂ ਨਹੀਂ ਹਟਦੇ ਤਾਂ ਮੈਂ ਤੁਹਾਨੂੰ ਇਹ ਗੱਲ ਸਾਬਤ ਕਰਕੇ ਦਿਖਾ ਸਕਦਾ ਕਿ ਉਹ ਵਿਖਾਵਾ ਕਰਦੇ ਆ। ਤਾਂ ਕਹਿੰਦੇ ਚੇਲਿਆਂ ਨੇ ਕਿਹਾ ਵੀ ਠੀਕ ਹੈ ਸੰਤ ਜੀ, ਜੇਕਰ ਤੁਸੀਂ ਇਹ ਗੱਲ ਸਾਬਤ ਕਰ ਦਿੱਤੀ ਕਿ ਉਹ ਵਿਖਾਵਾ ਕਰਦੇ ਆ ਤਾਂ ਅੱਜ ਤੋਂ ਬਾਅਦ ਅਸੀਂ ਕਿਸੇ ਵੀ ਗੱਲ ਦੀ ਜਿੱਦ ਨਹੀਂ ਕਰਾਂਗੇ, ਤੁਸੀਂ ਜਿੱਦਾਂ ਜਿੱਦਾਂ ਕਹੋਗੇ ਉਵੇਂ ਹੀ ਕਰਾਂਗੇ, ਪਰ ਇੱਕ ਵਾਰ ਉਹਨਾਂ ਦੇ ਦਰਸ਼ਨ ਜ਼ਰੂਰ ਕਰਕੇ ਆਈਏ, ਦੇਖ ਕੇ ਆਈਏ ਕਿ ਉਹ ਦਾਨ ਪੁੰਨ ਕਿਸ ਤਰ੍ਹਾਂ ਕਰਦੇ ਆ, ਕਿੰਨੇ ਚੰਗੇ ਲੋਕ ਹੋਣਗੇ। ਕਹਿੰਦੇ ਸਾਧੂ ਅਤੇ ਉਹਨਾਂ ਦੇ ਚੇਲੇ ਉਸ ਨਗਰ ਨੂੰ ਤੁਰ ਪਏ। ਨਗਰ ਦੇ ਬਾਹਰ-ਬਾਹਰ ਹੀ ਸਾਧੂ ਜੀ ਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਤੁਹਾਡੇ ਵਿੱਚੋਂ ਇੱਕ ਚੇਲਾ ਮੇਰੇ ਨਾਲ ਚੱਲੋ, ਬਾਕੀ ਇੱਥੇ ਰਹੋ, ਅਸੀਂ ਦੇਖ ਕੇ ਆਉਂਦੇ ਹਾਂ ਕਿ ਉਹ ਕਿੰਨੇ ਕੁ ਵੱਡੇ ਦਾਨੀ ਪੁਰਸ਼ ਆ। ਕਹਿੰਦੇ ਸੰਤ ਜੀ ਨੇ ਦੋ ਚਾਦਰਾਂ ਲਈਆਂ, ਇੱਕ ਚਾਦਰ ਆਪਣੇ ਚੇਲੇ ਨੂੰ ਦੇ ਦਿੱਤੀ, ਇੱਕ ਆਪਣੇ ਉੱਪਰ ਲਪੇਟ ਲਈ ਅਤੇ ਚੇਲੇ ਨੂੰ ਕਿਹਾ ਵੀ ਜਿਸ ਤਰ੍ਹਾਂ ਮੈਂ ਕਵਾਂਗਾ ਮੇਰੀ ਹਾਂ ਦੇ ਵਿੱਚ ਹਾਂ ਹੀ ਮਿਲਾਉਣੀ ਆ। ਤਾਂ ਕਹਿੰਦੇ ਚੇਲੇ ਨੇ ਕਿਹਾ ਵੀ ਠੀਕ ਹੈ ਸੰਤ ਜੀ, ਜਿੱਦਾਂ ਤੁਸੀਂ ਕਹੋਗੇ ਮੈਂ ਉੱਦਾਂ ਹੀ ਕਰਾਂਗਾ। ਕਹਿੰਦੇ ਉਹ ਸਾਧੂ ਜੀ ਪਹਿਲਾਂ ਉਸ ਘਰ ਦੇ ਵਿੱਚ ਗਏ ਜਿਨ੍ਹਾਂ ਦਾ ਦੁੱਧ ਦਾ ਕਾਰੋਬਾਰ ਸੀ। ਸੰਤ ਜੀ ਨੇ ਜਾ ਕੇ ਉਸ ਦਾਨੀ ਨੂੰ ਬੇਨਤੀ ਕੀਤੀ ਕਿ ਭਾਈ ਸਾਨੂੰ ਕੋਹੜ ਦਾ ਦੁੱਖ ਰੋਗ ਲੱਗਿਆ ਹੈ, ਅਸੀਂ ਕਈ ਦਿਨਾਂ ਤੋਂ ਭੁੱਖੇ ਪਿਆਸੇ ਆ, ਸਾਨੂੰ ਕੋਈ ਵੀ ਕੰਮ ਧੰਦੇ ਤੇ ਨਹੀਂ ਰੱਖਦਾ, ਇਸ ਕਰਕੇ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਆਪਣੇ ਘਰ ਦੇ ਵਿੱਚ ਕੰਮ ਤੇ ਰੱਖ ਲਓ। ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਸਿਰਫ ਦੋ ਵਕਤ ਦੀ ਰੋਟੀ ਚਾਹੀਦੀ ਆ, ਸਾਨੂੰ ਆਪਣੇ ਕੋਲ ਕੰਮ ਤੇ ਰੱਖ ਲਓ। ਕਹਿੰਦੇ ਜਦ ਉਸ ਦੁੱਧ ਦੇ ਵਪਾਰੀ ਨੂੰ ਪਤਾ ਲੱਗਿਆ ਕਿ ਇਹ ਤਾਂ ਰੋਗੀ ਆ, ਤੇ ਕਹਿੰਦੇ ਉਹਨੇ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੱਤੇ, ਕਿਹਾ ਕਿ ਤੁਹਾਡੇ ਲਈ ਮੇਰੇ ਘਰ ਦੇ ਵਿੱਚ ਕੋਈ ਥਾਂ ਨਹੀਂ ਆ, ਚਲੇ ਜਾਓ ਇੱਥੋਂ। ਕਹਿੰਦੇ ਉਸ ਤੋਂ ਬਾਅਦ ਉਹ ਅਗਲੇ ਘਰ ਗਏ ਜਿੱਥੇ ਅੰਨ ਦਾ ਦਾਨੀ ਸੀ। ਤਾਂ ਕਹਿੰਦੇ ਇਹਨਾਂ ਨੇ ਇਹੀ ਬੇਨਤੀ ਉੱਥੇ ਵੀ ਜਾ ਕੇ ਕੀਤੀ ਕਿ ਭਾਈ ਸਾਨੂੰ ਕੁਸ਼ਟ ਰੋਗ ਲੱਗਾ ਏ, ਇਸ ਕਰਕੇ ਸਾਨੂੰ ਕੋਈ ਵੀ ਕੰਮ ਤੇ ਨਹੀਂ ਰੱਖਦਾ, ਕਿਰਪਾ ਕਰਕੇ ਸਾਨੂੰ ਆਪਣੇ ਘਰ ਦੇ ਵਿੱਚ ਕਿਸੇ ਕੰਮ ਦੇ ਉੱਤੇ ਲਾ ਲਓ, ਅਸੀਂ ਤੁਹਾਡੇ ਖੇਤਾਂ ਦੇ ਵਿੱਚ ਤੁਹਾਡੇ ਨਾਲ ਮਦਦ ਕਰਾ ਦਿਆ ਕਰਾਂਗੇ ਅਤੇ ਸਾਨੂੰ ਬਦਲੇ ਵਿੱਚ ਪੈਸਾ ਨਹੀਂ ਚਾਹੀਦਾ, ਸਿਰਫ ਦੋ ਵਕਤ ਦੀ ਰੋਟੀ ਚਾਹੀਦੀ ਆ। ਕਹਿੰਦੇ ਜਦ ਉਹਨੂੰ ਵੀ ਇਸ ਗੱਲ ਦਾ ਪਤਾ ਲੱਗਾ ਕਿ ਇਹ ਰੋਗੀ ਆ, ਤਾਂ ਉਹਨਾਂ ਨੇ ਵੀ ਉਹਨਾਂ ਨੂੰ ਉੱਥੋਂ ਭਜਾ ਦਿੱਤਾ, ਕੁਝ ਵੀ ਖਾਣ ਪੀਣ ਨੂੰ ਨਹੀਂ ਦਿੱਤਾ, ਕੋਈ ਮਦਦ ਨਹੀਂ ਕੀਤੀ। ਕਹਿੰਦੇ ਉਸ ਤੋਂ ਬਾਅਦ ਸੰਤ ਜੀ ਅਤੇ ਉਹਨਾਂ ਦਾ ਚੇਲਾ, ਜੋ ਕਿ ਰੋਗੀ ਦੇ ਭੇਸ ਵਿੱਚ ਸਨ, ਉਹ ਸੁਨਿਆਰੇ ਦੇ ਕੋਲ ਗਏ। ਉੱਥੇ ਵੀ ਜਾ ਕੇ ਇਹੋ ਬੇਨਤੀ ਕੀਤੀ ਕਿ ਤੁਹਾਡੇ ਘਰ ਦੇ ਵਿੱਚ ਤਾਂ ਕਿਸੇ ਚੀਜ਼ ਦੀ ਕਮੀ ਨਹੀਂ, ਤੁਹਾਡਾ ਕਿੰਨਾ ਵੱਡਾ ਘਰ ਆ, ਕਿਰਪਾ ਕਰਕੇ ਸਾਨੂੰ ਆਪਣੇ ਘਰ ਦੇ ਵਿੱਚ ਕੰਮ ਤੇ ਰੱਖ ਲਓ, ਅਸੀਂ ਤੁਹਾਡੇ ਘਰ ਦੇ ਵਿੱਚ ਝਾੜੂ ਪੋਚਾ ਲਗਾ ਦਿਆ ਕਰਾਂਗੇ, ਤੁਹਾਡੇ ਘਰ ਦੀ ਸਾਫ਼ ਸਫਾਈ ਕਰ ਦਾਂਗੇ, ਤੁਹਾਡੇ ਬਗੀਚੇ ਦੀ ਸਾਫ਼ ਸਫਾਈ ਕਰ ਦੇਵਾਂਗੇ, ਪਰ ਸਾਨੂੰ ਕੰਮ ਤੇ ਰੱਖ ਲਓ ਅਤੇ ਬਦਲੇ ਵਿੱਚ ਸਾਨੂੰ ਤਨਖਾਹ ਨਹੀਂ ਚਾਹੀਦੀ, ਪੈਸਾ ਨਹੀਂ ਚਾਹੀਦਾ, ਸਿਰਫ ਦੋ ਵਕਤ ਦੀ ਰੋਟੀ ਚਾਹੀਦੀ ਹੈ। ਕਹਿੰਦੇ ਜਦੋਂ ਉਹਨੂੰ ਵੀ ਪਤਾ ਲੱਗਾ ਕਿ ਇਹ ਤਾਂ ਰੋਗੀ ਆ, ਤਾਂ ਧੱਕੇ ਮਾਰ ਕੇ ਇਹਨਾਂ ਨੂੰ ਉੱਥੋਂ ਬਾਹਰ ਕੱਢ ਦਿੱਤਾ, ਕਿਹਾ ਕਿ ਇੱਥੋਂ ਦੂਰ ਚਲੇ ਜਾਓ, ਤੁਹਾਡਾ ਰੋਗ ਸਾਨੂੰ ਨਾ ਲੱਗ ਜਾਵੇ। ਕਹਿੰਦੇ ਹੁਣ ਤਿੰਨਾਂ ਦਾਨੀਆਂ ਦੇ ਘਰੋਂ ਇਹ ਭੁੱਖੇ ਪਿਆਸੇ ਖਾਲੀ ਮੁੜੇ।
ਤੇ ਕਹਿੰਦੇ ਸੰਤ ਜੀ ਨੇ ਆਪਣੇ ਚੇਲੇ ਨੂੰ ਕਿਹਾ ਕਿ ਦੇਖ ਲਿਆ, ਤੂੰ ਤਾਂ ਕਹਿੰਦਾ ਸੀ ਕਿ ਇਹ ਬਹੁਤ ਵੱਡੇ ਦਾਨੀ ਆ, ਤੈਨੂੰ ਮੈਂ ਕਿਹਾ ਸੀ ਨਾ ਕਿ ਇਹ ਸਿਰਫ ਵਿਖਾਵਾ ਕਰਦੇ ਆ, ਇੱਕ ਦੂਸਰੇ ਦੇ ਉੱਪਰੋਂ ਵੱਧ ਚੜ੍ਹ ਕੇ ਦਾਨ ਪੁੰਨ ਕਰਦੇ ਆ ਕਿ ਸਾਡੀ ਵਾਹ ਵਾਹ ਹੋਵੇ। ਫਿਰ ਸੰਤ ਜੀ ਨੇ ਕਿਹਾ ਕਿ ਆ ਤੈਨੂੰ ਮੈਂ ਦੱਸਾਂ ਕਿ ਅਸਲੀ ਦਾਨੀ ਕੌਣ ਹੁੰਦੇ ਨੇ, ਅਸਲੀ ਦਾਨ ਪੁੰਨ ਸੇਵਾ ਕਰਨਾ ਕਿਸ ਨੂੰ ਕਿਹਾ ਜਾਂਦਾ ਹੈ। ਕਹਿੰਦੇ ਸੰਤ ਜੀ ਅਤੇ ਉਹਨਾਂ ਦਾ ਚੇਲਾ ਉਸੇ ਤਰ੍ਹਾਂ ਹੀ ਆਪਣੇ ਚਿਹਰੇ ਨੂੰ, ਆਪਣੇ ਸਰੀਰ ਨੂੰ ਚਾਦਰ ਦੇ ਨਾਲ ਲਪੇਟਿਆ ਹੋਇਆ ਪਿੰਡ ਤੋਂ ਬਾਹਰ-ਬਾਹਰ ਆਉਣ ਲੱਗੇ। ਤਾਂ ਪਿੰਡ ਦੇ ਬਾਹਰ-ਬਾਹਰ ਇੱਕ ਛੋਟਾ ਜਿਹਾ ਘਰ ਸੀ ਜਿਹਦੇ ਹਾਲਾਤ ਚੰਗੇ ਨਹੀਂ ਸੀ, ਡਿੱਗਿਆ ਢੱਠਿਆ ਜਿਹਾ। ਉਹ ਘਰ ਇੱਕ ਘੁਮਿਆਰ ਦਾ ਸੀ ਜੋ ਕਿ ਮਿੱਟੀ ਦੇ ਘੜੇ ਬਣਾਉਂਦੇ ਸਨ। ਤਾਂ ਕਹਿੰਦੇ ਉਹ ਦੋਵੇਂ ਪਤੀ ਪਤਨੀ ਆਪਣੇ ਕੰਮ ਦੇ ਵਿੱਚ ਰੁੱਝੇ ਹੋਏ ਸੀ। ਕਹਿੰਦੇ ਸੰਤ ਜੀ ਅਤੇ ਉਹਨਾਂ ਦਾ ਇਹ ਚੇਲਾ ਉਹ ਪਤੀ ਪਤਨੀ ਦੇ ਕੋਲ ਗਿਆ ਅਤੇ ਜਾ ਕੇ ਬੇਨਤੀ ਕੀਤੀ ਕਿ ਅਸੀਂ ਕਿਸੇ ਦੂਸਰੇ ਨਗਰ ਤੋਂ ਆਏ ਹਾਂ, ਸਾਨੂੰ ਕੁਸ਼ਟ ਰੋਗ ਲੱਗਿਆ ਹੈ ਅਤੇ ਅਸੀਂ ਕੰਮ ਦੀ ਤਲਾਸ਼ ਵਿੱਚ ਆ, ਕਿਉਂਕਿ ਸਾਡੇ ਇਸ ਰੋਗ ਕਰਕੇ ਸਾਨੂੰ ਕੋਈ ਵੀ ਕੰਮ ਤੇ ਨਹੀਂ ਰੱਖਦਾ, ਤਾਂ ਸਾਡਾ ਰੋਟੀ ਪਾਣੀ ਦਾ ਬਹੁਤ ਔਖਾ ਹੋਇਆ ਏ ਤੇ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਸਾਨੂੰ ਆਪਣੇ ਕੋਲ ਆਪਣੇ ਕੰਮ ਤੇ ਰੱਖ ਲਓ। ਅਸੀਂ ਤੁਹਾਡੇ ਨਾਲ ਤੁਹਾਡੀ ਮਦਦ ਕਰਾ ਦਿਆ ਕਰਾਂਗੇ ਅਤੇ ਬਦਲੇ ਦੇ ਵਿੱਚ ਤੁਸੀਂ ਸਾਨੂੰ ਸਿਰਫ 2 ਵਕਤ ਦੀ ਰੋਟੀ ਦੇ ਦਿਓ ਅਤੇ ਰਹਿਣ ਦੇ ਲਈ ਘਰ ਦਾ ਕੋਈ ਇੱਕ ਨਿੱਕਾ ਜਿਹਾ ਕੋਨਾ, ਬਸ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਕਹਿੰਦੇ ਪਤੀ ਪਤਨੀ ਨੇ ਜਦੋਂ ਇਹ ਗੱਲ ਸੁਣੀ ਤਾਂ ਦੋਵੇਂ ਕੰਮ ਛੱਡ ਕੇ ਖੜੇ ਹੋ ਗਏ ਅਤੇ ਸੰਤ ਜੀ ਅਤੇ ਚੇਲੇ ਨੂੰ ਕਹਿਣ ਲੱਗੇ, ਤੁਸੀਂ ਇੱਥੇ ਬੈਠੋ, ਅਸੀਂ ਤੁਹਾਡੇ ਲਈ ਹੁਣੇ ਭੋਜਨ ਪ੍ਰਸ਼ਾਦੇ ਦਾ ਇੰਤਜ਼ਾਮ ਕਰਦੇ ਹਾਂ ਅਤੇ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਸਰੀਰ ਨੂੰ ਦੁੱਖ ਰੋਗ ਲੱਗਿਆ ਹੈ, ਤੁਹਾਨੂੰ ਇਲਾਜ ਦੀ ਲੋੜ ਆ। ਅਸੀਂ ਜਿੰਨੇ ਜੋਗੇ ਆ ਪਹਿਲਾਂ ਤੁਹਾਡਾ ਇਲਾਜ ਕਰਾਵਾਂਗੇ। ਕਹਿੰਦੇ ਉਹ ਘੁਮਿਆਰ ਨੇ ਆਪਣੀ ਪਤਨੀ ਨੂੰ ਕਿਹਾ ਕਿ ਭਾਗਵਾਨੇ, ਤੂੰ ਜਲਦੀ ਦੇ ਨਾਲ ਇਹਨਾਂ ਦੇ ਲਈ ਭੋਜਨ ਪ੍ਰਸ਼ਾਦਾ ਤਿਆਰ ਕਰ ਅਤੇ ਮੈਂ ਇਹਨਾਂ ਦੇ ਲਈ ਇਹਨਾਂ ਦਾ ਇਲਾਜ ਦਾ ਕੋਈ ਇੰਤਜ਼ਾਮ ਕਰਦਾ ਹਾਂ। ਕਹਿੰਦੇ ਘੁਮਿਆਰ ਨੇ ਜਲਦੀ ਨਾਲ ਆਪਣੇ ਵਿਹੜੇ ਦੇ ਵਿੱਚ ਲੱਗੀ ਹੋਈ ਨਿੰਮ ਤੋਂ ਪੱਤੇ ਉਤਾਰ ਕੇ ਉਬਾਲਣੇ ਸ਼ੁਰੂ ਕਰ ਦਿੱਤੇ। ਉਬਾਲ ਕੇ ਪਾਣੀ ਸੰਤ ਜੀ ਅਤੇ ਉਹਨਾਂ ਦੇ ਚੇਲੇ ਦੇ ਅੱਗੇ ਰੱਖ ਦਿੱਤਾ ਅਤੇ ਕਿਹਾ ਕਿ ਤੁਸੀਂ ਇਸ ਦੇ ਨਾਲ ਇਸ਼ਨਾਨ ਕਰੋ, ਇਹਦੇ ਨਾਲ ਤੁਹਾਡੇ ਰੋਗ ਨੂੰ ਆਰਾਮ ਮਿਲੇਗਾ, ਫਿਰ ਆਪਾਂ ਕੋਈ ਦਵਾਈ ਬੂਟੀ ਦਾ ਇੰਤਜ਼ਾਮ ਕਰਾਂਗੇ। ਉਨੀ ਦੇਰ ਤੱਕ ਕਹਿੰਦੇ ਭੋਜਨ ਪ੍ਰਸ਼ਾਦਾ ਵੀ ਬਣ ਕੇ ਤਿਆਰ ਹੋ ਗਿਆ। ਕਹਿੰਦੇ ਦੋਵਾਂ ਪਤੀ ਪਤਨੀ ਨੇ ਬੜੇ ਹੀ ਸਤਿਕਾਰ ਸਹਿਤ ਉਹਨਾਂ ਨੂੰ ਭੋਜਨ ਪ੍ਰਸ਼ਾਦਾ ਛਕਾਇਆ। ਕਹਿੰਦੇ ਫਿਰ ਰਾਤ ਨੂੰ ਉਹਨਾਂ ਦੇ ਰਹਿਣ ਦਾ ਬੜਾ ਵਧੀਆ ਇੰਤਜ਼ਾਮ ਕੀਤਾ। ਕਹਿੰਦੇ ਸੰਤ ਜੀ ਅਤੇ ਚੇਲਾ ਉਹਨਾਂ ਦੇ ਘਰ ਦੇ ਵਿੱਚ ਇੱਕ ਰਾਤ ਠਹਿਰਨ ਤੋਂ ਬਾਅਦ ਜਦ ਸਵੇਰ ਹੋਈ ਤਾਂ ਸਵੇਰੇ ਉੱਠ ਕੇ ਉਹਨਾਂ ਨੇ ਉਹ ਪਤੀ ਪਤਨੀ ਦਾ ਧੰਨਵਾਦ ਕੀਤਾ ਤੇ ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਕਿ ਅਸੀਂ ਤਾਂ ਕਿਸੇ ਬਾਹਰੋਂ ਨਗਰ ਤੋਂ ਆਏ ਆ, ਅਸੀਂ ਤਾਂ ਸਿਰਫ ਤੁਹਾਡੇ ਪਿੰਡ ਦੇ ਇਹ ਦਾਨੀ ਸੱਜਣਾ ਦੀ ਪ੍ਰਸ਼ੰਸਾ ਸੁਣ ਕੇ ਆਏ ਸੀ, ਪਰ ਉਹਨਾਂ ਦੇ ਘਰ ਦੇ ਵਿੱਚੋਂ ਤਾਂ ਸਾਨੂੰ ਨਿਰਾਸ਼ਾ ਹੀ ਮਿਲੀ, ਪਰ ਤੁਸੀਂ ਸਾਡੀ ਬਹੁਤ ਸੇਵਾ ਕੀਤੀ ਆ। ਕਹਿੰਦੇ ਉਹ ਸਾਧੂ ਸੰਤ ਫਕੀਰ ਜੀ ਨੇ ਉਹ ਪਤੀ ਪਤਨੀ ਨੂੰ ਬਹੁਤ ਸਾਰੀਆਂ ਅਸੀਸਾਂ ਦਿੱਤੀਆਂ, ਦੁਆਵਾਂ ਦਿੱਤੀਆਂ ਅਤੇ ਉੱਥੋਂ ਚਲੇ ਗਏ। ਜਾ ਕੇ ਆਪਣੇ ਬਾਕੀ ਸਾਥੀਆਂ ਦੇ ਕੋਲ ਗਏ ਅਤੇ ਉਹਨਾਂ ਨੂੰ ਵੀ ਜਾ ਕੇ ਸਾਰੀ ਗੱਲਬਾਤ ਦੱਸੀ ਅਤੇ ਸਮਝਾਇਆ ਕਿ ਭਾਈ ਦਾਨ ਪੁੰਨ ਸੇਵਾ ਭਾਵਨਾ ਦੇ ਨਾਲ ਕੀਤੀ ਜਾਂਦੀ ਆ, ਵਸਤੂਆਂ ਦੇ ਨਾਲ ਨਹੀਂ ਕੀਤੀ ਜਾਂਦੀ। ਉਹ ਦਾਨੀ ਸੱਜਣਾ ਦੇ ਕੋਲ ਧਨ ਦੌਲਤ ਪੈਸਾ ਤਾਂ ਬਹੁਤ ਆ, ਪਰ ਉਹਨਾਂ ਦੇ ਕੋਲ ਉਹ ਭਾਵਨਾ ਨਹੀਂ ਸੀ ਜੋ ਉਸ ਘੁਮਿਆਰ ਅਤੇ ਉਸ ਦੀ ਪਤਨੀ ਦੇ ਕੋਲ ਸੀ, ਜਿਨ੍ਹਾਂ ਨੇ ਆਪਣੀ ਇੰਨੀ ਸੇਵਾ ਕੀਤੀ, ਆਪਣੇ ਦੁੱਖ ਰੋਗ ਤੋਂ ਡਰੇ ਨਹੀਂ, ਬਲਕਿ ਸਾਡੇ ਦੁੱਖ ਰੋਗ ਦਾ ਇਲਾਜ ਕਰਨ ਦੇ ਲਈ ਵੀ ਤਿਆਰ ਹੋ ਗਏ ਸੀ। ਸੋ ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੇ ਰਾਹੀਂ ਸਾਨੂੰ ਵੀ ਇਹੀ ਸਿੱਖਿਆ ਦੇਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਦਾਨ ਪੁੰਨ ਸੇਵਾ ਭਾਵਨਾ ਦੇ ਨਾਲ ਕੀਤਾ ਜਾਂਦਾ ਹੈ। ਸੱਚੀ ਸੁੱਚੀ ਨੀਅਤ ਦੇ ਨਾਲ ਕੀਤਾ ਹੋਇਆ ਦਾਨ ਪੁੰਨ ਦਾ ਫਲ ਸਾਨੂੰ ਮਿਲਦਾ ਹੈ।
ਕਿਉਂਕਿ ਉਹ ਅੰਤਰਜਾਮੀ ਪਾਤਸ਼ਾਹ ਸਤਿਗੁਰੂ ਸੱਚੇ ਪਾਤਸ਼ਾਹ ਸਭ ਜਾਣਦੇ ਨੇ, ਸਭ ਦੀਆਂ ਦਿਲਾਂ ਦੀਆਂ ਭਾਵਨਾ ਨੂੰ ਸਮਝਦੇ ਆ। ਇੱਕ ਪਾਸੇ ਵਿਖਾਵਾ ਕਰਕੇ ਕੋਈ ਭਾਵੇਂ ਸੋਨੇ ਦਾ ਦਾਨ ਕਰੀ ਜਾਵੇ ਤਾਂ ਉਹਨੂੰ ਉਹਦਾ ਫਲ ਨਹੀਂ ਮਿਲ ਸਕਦਾ, ਕਿਉਂਕਿ ਉਹ ਸਿਰਫ ਆਪਣੀ ਵਾਹ ਵਾਹ ਦੇ ਲਈ ਕਰ ਰਿਹਾ ਹੈ। ਦੂਜੇ ਪਾਸੇ ਜੇ ਕੋਈ ਸੱਚੀ ਸੁੱਚੀ ਭਾਵਨਾ ਰੱਖ ਕੇ ਆਪਣੇ ਘਰ ਦੇ ਵਿੱਚੋਂ ਇੱਕ ਸੁੱਕੀ ਰੋਟੀ ਦਾ ਵੀ ਦਾਨ ਪੁੰਨ ਕਰ ਦੇਵੇ, ਕਿਸੇ ਨੂੰ ਭੋਜਨ ਪ੍ਰਸ਼ਾਦਾ ਛਕਾ ਦੇਵੇ ਨਾ, ਉਹਦਾ ਫਲ ਕਈ ਗੁਣਾ ਵੱਧ ਕੇ ਉਹਦੀ ਝੋਲੀ ਦੇ ਵਿੱਚ ਪੈਂਦਾ ਏ। ਤਾਂ ਦਾਨ ਪੁੰਨ ਸੇਵਾ ਕਰਮਾਂ ਵਾਲਿਆਂ ਨੂੰ ਮਿਲਦੀ ਆ, ਕਿਉਂਕਿ ਇਹ ਉਦੋਂ ਹੀ ਅਸੀਂ ਕਰ ਸਕਦੇ ਹਾਂ ਜਦੋਂ ਸਾਡੇ ਮਨ ਦੇ ਵਿੱਚ ਤਰਸ ਦੀ ਦਇਆ ਦੀ ਭਾਵਨਾ ਹੈ, ਅਤੇ ਤਰਸ ਦਇਆ ਦੀ ਭਾਵਨਾ ਉਹਨਾਂ ਦੇ ਮਨ ਵਿੱਚ ਆਉਂਦੀ ਹੈ ਜਿਨ੍ਹਾਂ ਦੇ ਮਨ ਵਿੱਚ ਉਹ ਸਤ।